Selection of right property.
ਹੂੰ।
ਸਿਲੈਕਸ਼ਨ ਆਫ, ਜਦੋਂ ਤੁਹਾਨੂੰ ਇਹ ਚੀਜ਼ ਆ ਜਾਂਦੀ ਹੈ ਨਾ, ਸਿਲੈਕਸ਼ਨ ਆਫ ਰਾਈਟ ਪ੍ਰੋਪਰਟੀ, ਚੰਗੀ ਪ੍ਰੋਪਰਟੀ ਲੱਭਣ ਦੇ ਵਿੱਚ ਤੁਸੀਂ ਕਾਮਯਾਬ ਹੋ ਜਾਂਦੇ ਹੋ, ਫਿਰ ਤੁਸੀਂ ਜੇ ਜਾਂ ਮਰਜ਼ੀ ਕੰਮ ਤੁਸੀਂ ਕਰ ਸਕਦੇ ਹੋ। ਪੰਗਾ ਇਹ ਹੈ ਕਿ ਸਾਨੂੰ ਸਿਲੈਕਸ਼ਨ ਆਫ ਰਾਈਟ ਪ੍ਰੋਪਰਟੀ ਨਹੀਂ ਆਉਂਦੀ।
ਰਾਈਟ ਪ੍ਰੋਪਰਟੀ ਹੈ ਕਿਹੜੀ ਹੈ?
ਰਾਈਟ ਪ੍ਰੋਪਰਟੀ ਦਾ ਮਤਲਬ ਹੈ ਜਿਹੜੀ ਪ੍ਰੋਪਰਟੀ ਸੂਟ ਕਰਦੀ ਹੋਵੇ ਸਾਨੂੰ, ਜਿਹੜੀ ਪ੍ਰੋਪਰਟੀ 'ਚੋਂ ਅਸੀਂ ਚਾਰ ਪੈਸੇ ਕਮਾ ਸਕੀਏ, ਜਿਹੜੀ ਪ੍ਰੋਪਰਟੀ ਨੂੰ ਅਸੀਂ ਮੈਨੇਜ ਕਰ ਸਕੀਏ।
ਹੂੰ।
ਰਾਈਟ ਪ੍ਰੋਪਰਟੀ ਉਹ ਪ੍ਰੋਪਰਟੀ ਹੈ।
ਹੂੰ।
ਰਾਈਟ ਪ੍ਰੋਪਰਟੀ ਦਾ ਇਹ ਮਤਲਬ ਇਹ ਥੋੜ੍ਹੀ ਹੈ ਕਿ ਆਪਾਂ ਨੇ ਇਹੋ ਜਿਹੀ ਪ੍ਰੋਪਰਟੀ ਲੈ ਲੈਣੀ ਹੈ ਜਿਹੜੀ ਜਾਂ ਤਾਂ ਵਿਕਦੀ ਨਹੀਂ, ਜਾਂ ਜੇ ਵਿਕਦੀ ਹੈ ਤਾਂ ਬਹੁਤ ਜ਼ਿਆਦਾ ਰੇਟ ਦੇ ਉੱਪਰ ਵਿਕਦੀ ਹੈ, ਉਹਨੂੰ ਕਰਨਾ। ਰਾਈਟ ਪ੍ਰੋਪਰਟੀ ਦਾ ਮਤਲਬ ਹੈ ਜਿਹੜੀ ਪ੍ਰੋਪਰਟੀ ਨਾਲ ਅਸੀਂ ਥੋੜ੍ਹੀ ਬਹੁਤੀ ਛੇੜਛਾੜ ਕਰਕੇ ਛੇੜਛਾੜ ਕਰਕੇ ਅਸੀਂ ਆਪਣਾ ਉਹਦੇ 'ਚ ਕੰਮ ਕਰ ਸਕੀਏ, ਉਹਨੂੰ ਤਿਆਰ ਕਰ ਸਕੀਏ, ਤਿਆਰ ਕਰਕੇ ਉਹਦੇ 'ਚ ਦੋ ਪੈਸੇ ਕੱਢ ਸਕੀਏ।
ਹੂੰ। ਹੂੰ।
ਰਾਈਟ ਪ੍ਰੋਪਰਟੀ ਤਾਂ ਇਹ ਹੈ। ਰਾਈਟ ਪ੍ਰੋਪਰਟੀ ਦਾ ਮਤਲਬ ਤਾਂ ਇਹੀ ਹੈ ਕਿ ਤੁਸੀਂ ਪ੍ਰੋਪਰਟੀ ਨੂੰ ਲੱਭਣ ਦੇ ਉੱਪਰ ਮਿਹਨਤ ਕਰਨੀ ਹੈ ਕਿ ਕਿਹੜੀ ਪ੍ਰੋਪਰਟੀ ਵਿਕਣ ਵਾਲੀ ਹੈ ਅਤੇ ਕੀ ਕਰਨਾ। ਉਹਨੂੰ ਮੈਂ ਰੀਸ਼ੇਪ ਵੀ ਕਹਿੰਦਾ ਵੀ ਪ੍ਰੋਪਰਟੀ ਨੂੰ ਰੀਸ਼ੇਪ ਕਰਨਾ। ਪ੍ਰੋਪਰਟੀ ਦੀ ਕੋਈ ਪ੍ਰੋਬਲਮ ਹੈ, ਸਪੋਜ਼ ਉਹਨੂੰ ਰਸਤਾ ਕੱਚਾ ਲੱਗਦਾ, ਤੁਸੀਂ ਰਸਤਾ ਠੀਕ ਕਰ ਲਓ। ਅਸੀਂ ਹੁਣੇ ਕੋਈ ਸਰਹੰਦ ਜ਼ਮੀਨ ਲਈ ਸੀਗੀ, ਸਰਹੰਦ ਜ਼ਮੀਨ ਲੈ ਕੇ ਉਹਦਾ ਰਸਤਾ ਉੱਚਾ ਨੀਵਾਂ ਜਿਹੇ ਰਸਤੇ ਸੀਗੇ, ਅਸੀਂ ਉਹਦਾ ਰਸਤਾ ਠੀਕ ਕਰ ਲਿਆ, ਗਾਹਕ ਆਉਣੇ ਸ਼ੁਰੂ ਹੋ ਗਏ। ਕਿੰਨੇ ਕੁ ਮਤਲਬ ਵਧੀਆ ਰੇਟ 'ਤੇ ਗਾਹਕ ਆਉਣੇ ਸ਼ੁਰੂ ਹੋ ਗਏ। ਮਤਲਬ ਪਹਿਲਾਂ ਪ੍ਰੋਪਰਟੀ ਸਿਲੈਕਟ ਕੀਤੀ, ਸਾਨੂੰ ਦੇਖਿਆ ਵੀ ਇਹ 'ਚ ਗੁੰਜਾਇਸ਼ ਹੈਗੀ ਹੈ। ਦੂਜੇ ਨੰਬਰ 'ਤੇ ਇਹਦੀ ਰੇਟ ਜਿਹੜਾ ਪ੍ਰੋਪਰ ਕਿਉਂ ਨਹੀਂ ਆਇਆ, ਅਸੀਂ ਦੇਖਿਆ ਵੀ ਰਸਤੇ ਕਰਕੇ ਨਹੀਂ ਆਇਆ, ਰਸਤਾ ਅਸੀਂ ਠੀਕ ਕਰ ਲਿਆ।
ਹੂੰ।
ਰਸਤਾ ਠੀਕ ਕਰਨ ਕਰਕੇ ਉਸ ਕਰਨ ਤੋਂ ਬਾਅਦ ਸਾਡੇ ਕੋਲ ਗਾਹਕ ਆਉਣੇ ਸ਼ੁਰੂ ਹੋ ਗਏ। ਸ ਜਿਹੜੀ ਫਿਰ ਉਹੀ ਗੱਲ ਹੋ ਗਈ ਨਾ ਵੀ ਜਿਹੜੀ ਸਿਲੈਕਸ਼ਨ ਆਫ ਰਾਈਟ ਪ੍ਰੋਪਰਟੀ ਹੈ, ਇਹ ਸਭ ਤੋਂ ਪਹਿਲਾਂ ਬਹੁਤ ਜ਼ਰੂਰੀ ਹੈ। ਦੂਜਾ ਫਾਰਮੂਲਾ ਜਿਹੜਾ ਮੈਂ ਸਿਖਾਉਂਦਾ, C C M. C C M ਦਾ ਮਤਲਬ ਹੈ ਪਹਿਲਾ ਕੈਲਕੂਲੇਸ਼ਨ ਹੈ, ਦੂਜੀ ਸੀ ਕੰਪੈਰੀਜ਼ਨ ਆਫ ਰੇਟ ਹੈ, ਤੀਜੀ ਸੀ ਮੈਨੂਪੂਲੇਸ਼ਨ ਹੈ। ਕੈਲਕੂਲੇਸ਼ਨ ਦੇ ਵਿੱਚ ਆਉਣੀ ਚਾਹੀਦੀ ਹੈ ਵੀ ਆਪਾਂ ਪ੍ਰੋਪਰਟੀ ਕਿੰਨੇ ਦੀ ਲੈ ਰਹੇ ਹਾਂ, ਕਿੰਨੇ ਦੀ ਇਹਦੇ 'ਚ ਮਿੱਟੀ ਪਏਗੀ ਜੇ ਮਿੱਟੀ ਪੈਂਦੀ ਹੈ, ਕਿੰਨੇ ਦੇ ਇਹਦੇ ਰਸਤੇ ਠੀਕ ਹੋਣਗੇ, ਕਿੰਨੇ ਦੇ ਕਿੰਨੇ ਦਾ ਇਹਦੇ 'ਚ ਹੋਰ ਚੀਜ਼ਾਂ ਆਉਣਗੀਆਂ, ਕਿੰਨਾ ਰਜਿਸਟਰੀ ਖਰਚਾ, ਕਿੰਨੀਆਂ ਦਲਾਲੀਆਂ, ਕਿੰਨਾ ਕੁ, ਸਾਰੀਆਂ ਚੀਜ਼ਾਂ ਕੈਲਕੂਲੇਸ਼ਨ ਦੇ ਵਿੱਚ ਆਉਣੀ ਚਾਹੀਦੀਆਂ। ਅਗਲਾ ਸੀ ਹੈ ਜਿਹੜਾ ਸੀ ਸੀ ਐਮ, ਅਗਲਾ ਸੀ ਹੈ ਉਹ ਕੰਪੈਰੀਜ਼ਨ ਆਫ ਰੇਟ ਹੈ ਕਿ ਆਪਾਂ ਨੇ ਆਹ ਪ੍ਰੋਪਰਟੀ ਲੈ ਰਹੇ ਹਾਂ ਤੇ ਦੋ ਕਰੋੜ ਰੁਪਏ ਕਿੱਲੇ ਨੂੰ ਲੈ ਰਹੇ ਹਾਂ, ਆਲੇ ਦੁਆਲੇ ਕੀ ਰੇਟ ਮਿਲਦੀ ਹੈ?
ਹੂੰ।
ਜੇ ਆਲੇ ਦੁਆਲੇ ਰੇਟ ਢਾਈ ਕਰੋੜ ਰੁਪਈਆ, ਇਹ ਦੋ ਨੂੰ ਮਿਲਦੀ ਕਿਉਂ ਹੈ ਫਿਰ? ਜਾਂ ਛੋਟੇ ਪਲਾਟ ਹੈ, ਆਪਾਂ ਕੋਈ ਕਲੋਨੀ ਦੇ ਵਿੱਚ ਚਲੇ ਗਏ, ਇੱਕ ਕਲੋਨੀ 'ਚ ਪਲਾਟ ਬਾਰਾਂ ਹਜ਼ਾਰ ਰੁਪਏ ਗਜ ਮਿਲ ਰਿਹਾ, ਇੱਕ 'ਚ ਵੀਹ ਹਜ਼ਾਰ ਰੁਪਏ ਗਜ ਮਿਲ ਰਿਹਾ। ਵੀਹ ਹਜ਼ਾਰ ਵਾਲਾ ਵੀਹ ਹਜ਼ਾਰ ਕਿਉਂ ਹੈ, ਬਾਰਾਂ ਹਜ਼ਾਰ ਵਾਲਾ ਬਾਰਾਂ ਹਜ਼ਾਰ ਕਿਉਂ ਹੈ? ਜੇ ਬਾਰਾਂ ਹਜ਼ਾਰ ਵਾਲਾ ਤਾਂ ਉਹ ਬਾਰਾਂ ਹਜ਼ਾਰ ਵਾਲਾ ਤਾਂ ਝੱਟ ਵਿਕ ਜਾਣਾ ਚਾਹੀਦਾ, ਲੇਕਿਨ ਉਹ 'ਚ ਕੀ ਫਰਕ ਆ ਰਿਹਾ ਵੀ ਉਹ ਕੀ ਵੀਹ ਹਜ਼ਾਰ ਰੁਪਏ ਗਜ ਹੋ ਸਕਦਾ, ਉਹਦੀਆਂ ਸਾਰੀਆਂ ਸਹੂਲਤਾਂ ਬਿਲਡਰ ਨੇ ਦਿੱਤੀਆਂ, ਡੀਲਰ ਆਪਣੇ ਕਲੋਨਾਈਜ਼ਰ ਨੇ ਦਿੱਤੀਆਂ ਹੋਣ, ਸਾਰੀਆਂ ਸਹੂਲਤਾਂ ਸਾਰੀਆਂ ਸਹੂਲਤਾਂ ਦੇ ਵਿੱਚ ਆ ਗਈ, ਸੜਕਾਂ ਬਣਾਤੀਆਂ, ਪਾਣੀ ਦਾ ਇੰਤਜ਼ਾਮ ਕਰਤਾ, ਸੀਵਰੇਜ ਪਾਤਾ, ਸਾਰਾ ਕੁਝ ਦੇਖ, ਪਾਰਕਾਂ ਡਿਵੈਲਪ ਕਰਤੀਆਂ, ਤਾਂ ਕਰਕੇ ਉਹਦਾ ਵੀਹ ਹਜ਼ਾਰ ਹੋਵੇ।
ਹੂੰ।
ਬਾਰਾਂ ਹਜ਼ਾਰ ਵਾਲੀ 'ਚ ਹਜੇ ਨਹੀਂ ਹੋਈਆਂ। ਬਾਰਾਂ ਹਜ਼ਾਰ ਵਾਲੀ ਜਦੋਂ ਹੋ ਜੂਗੀ ਉਦੋਂ ਉਹਦਾ ਉਹਦਾ ਰੇਟ ਵੀ ਉਨਾ ਹੀ ਹੋ ਜੂਗਾ। ਤਾਂ ਆਪਾਂ ਨੂੰ ਕਿਹੜੀ ਸਿਲੈਕਟ ਕਰਨੀ ਚਾਹੀਦੀ ਹੈ? ਬਾਰਾਂ ਹਜ਼ਾਰ ਵਾਲੀ, ਕਿਉਂਕਿ ਬਾਰਾਂ ਹਜ਼ਾਰ ਵਾਲੀ 'ਚ ਵਧਣ ਦੀ ਗੁੰਜਾਇਸ਼, ਅੱਠ ਹਜ਼ਾਰ ਰੁਪਏ ਵਧਣ ਦੀ ਗੁੰਜਾਇਸ਼ ਪਈ ਹੈ ਉਹਦੇ 'ਚ।
ਹੂੰ।
ਕੰਪੈਰੀਜ਼ਨ ਆਫ ਰੇਟ ਹੈ ਜਿਹੜਾ, ਇਹ ਬਹੁਤ ਜ਼ਰੂਰੀ ਹੈ। ਕੰਪੈਰੀਜ਼ਨ ਆਫ ਰੇਟ ਤੇ ਪ੍ਰੋਪਰਟੀ, ਇੱਕ ਵਾਰ ਪ੍ਰੋਪਰਟੀ ਜਿਹੜੀ ਹੈਗੀ ਹੈ, ਇੱਕ ਪਾਸੇ ਪੈਂਤੀ ਫੁੱਟ ਰੋਡ ਦੇ ਉੱਪਰ ਹੈ, ਇੱਕ ਪ੍ਰੋਪਰਟੀ ਜਿਹੜੀ ਪੰਦਰਾਂ ਫੁੱਟ ਰੋਡ ਦੇ ਉੱਪਰ ਹੈ। ਪੰਦਰਾਂ ਫੁੱਟ ਰੋਡ ਵਾਲੀ ਪ੍ਰੋਪਰਟੀ ਨੇ ਹਮੇਸ਼ਾ ਥੱਲੇ ਰਹਿਣਾ, ਪੈਂਤੀ ਫੁੱਟ ਇਹਨੂੰ ਪ੍ਰੋਪਰਟੀ ਦੇ ਵਿੱਚ ਕੰਪੈਰੀਜ਼ਨ ਕਰੋ। ਆਹ ਸੀ ਸੀ ਐਮ ਦਾ ਫਾਰਮ ਮੈਨੂਪੂਲੇਸ਼ਨ ਹੈ। ਮੈਨੂਪੂਲੇਸ਼ਨ ਦਾ ਮਤਲਬ ਹੈ ਵੀ ਜਿਹੜੀ ਜਿਹੜੀ ਇਹਦੇ ਵਿੱਚ ਕਮੀਆਂ ਕਮੀਆਂ ਤੁਸੀਂ ਦੂਰ ਕਰਤੀਆਂ, ਜੇ ਕਮੀਆਂ ਦੂਰ ਕਰਤੀਆਂ ਫਿਰ ਉਹ ਪ੍ਰੋਪਰਟੀ ਠੀਕ ਹੋ ਗਈ। ਤਾਂ ਇਹਦਾ ਮਤਲਬ ਹੋ ਗਿਆ ਕਿ ਤੁਸੀਂ ਵੀ ਜਿਹੜਾ ਸੀ ਸੀ ਐਮ ਦਾ ਫਾਰਮੂਲਾ ਲਾਗੂ ਕਰਨ ਦੇ ਵਿੱਚ ਕਾਮਯਾਬ ਹੋ ਗਏ।
ਹੂੰ।
ਸੀ ਸੀ ਐਮ ਦਾ ਫਾਰਮੂਲਾ ਇੱਕ ਐਸਾ ਫਾਰਮੂਲਾ ਜਿਹੜਾ ਕਿ ਰੀਅਲ ਸਟੇਟ ਦੇ ਵਿੱਚ ਰੀੜ੍ਹ ਦੀ ਹੱਡੀ ਦਾ ਕੰਮ ਕਰਦਾ। ਜਿਹਨੂੰ ਸੀ ਸੀ ਐਮ ਦੇ ਫਾਰਮੂਲੇ ਨਾਲ ਜੇ ਕੋਈ ਬੰਦਾ ਪ੍ਰੋਪਰਟੀ ਦਾ ਕੰਮ ਕਰੇਗਾ, ਉਹਨੂੰ ਕਦੇ ਵੀ ਨੁਕਸਾਨ ਨਹੀਂ ਹੋ ਸਕਦਾ।
ਅੱਛਾ, ਇੱਕ ਇੱਕ ਮੇਰਾ ਸਵਾਲ ਵਿੱਚੋਂ ਨਿਕਲਦਾ ਪਿਆ ਵਾ, ਤੁਸੀਂ ਕਿਹਾ ਵੀ ਸਿਲੈਕਸ਼ਨ ਜਿਹੜੀ ਆ ਸਹੀ ਹੋਣੀ ਚਾਹੀਦੀ ਹੈ। ਕਈ ਲੋਕ ਕੀ ਕਰਦੇ ਨੇ, ਹਾਈਵੇਜ਼ ਉੱਤੇ ਜ਼ਮੀਨ ਹੁੰਦੀ ਹੈ ਉਹਨਾਂ ਦੀ, ਹੁਣ ਬਹੁਤ ਸਾਰੇ ਹਾਈਵੇਜ਼ ਬਣ ਰਹੇ ਨੇ, ਉਹਨਾਂ ਨੇ ਜ਼ਮੀਨਾਂ ਖਰੀਦੀਆਂ ਜਾ ਰਹੀਆਂ ਨੇ ਹਾਈਵੇ ਦੇ ਉੱਤੇ, ਬਹੁਤ ਸਾਰੀਆਂ ਨੇ ਜੀ, ਮਾਰਕੀਟਸ ਬਣਾਉਣ ਨੂੰ ਜਾਂ ਕੁਛ ਹੋਰ, ਲੇਕਿਨ ਉੱਥੇ ਬੰਦਾ ਜ਼ਮੀਨ ਖਰੀਦਣ ਤੋਂ ਵੀ ਕਈ ਡਰਦੇ ਨੇ ਵੀ ਇਸ ਚੀਜ਼ ਤੋਂ ਕਿ ਉਹ ਹਾਈਵੇ ਦੇ ਵਿੱਚ ਜੇ ਆ ਗਿਆ, ਸਾਡੀ ਸਿਲੈਕਸ਼ਨ ਗਲਤ ਹੋ ਗਈ ਤਾਂ ਸਾਨੂੰ ਉੱਥੇ ਲੋਸ ਵਾ ਉਸ ਚੀਜ਼ ਦਾ। ਕੀ ਹਾਈਵੇ ਦੇ ਉੱਤੇ ਖਰੀਦਣੀ ਚਾਹੀਦੀ ਹੈ?
ਹਾਂ, ਬਿਲਕੁਲ ਖਰੀਦਣੀ ਚਾਹੀਦੀ ਹੈ। ਹਾਈਵੇ ਦੇ ਉੱਪਰ ਕਿਉਂ ਨਹੀਂ ਖਰੀਦਣੀ ਚਾਹੀਦੀ? ਆਹ ਸਾਡੇ ਇੱਥੇ ਮੋਹਾਲੀ ਦੇ ਨੇੜੇ ਆਹ ਮਾਨਕਪੁਰ ਖੇੜਾ, ਚੱਡਿਆਲਾ ਸੂਦਾਂ ਪਿੰਡ ਤੋਂ ਸ਼ੁਰੂ ਹੋ ਕੇ, ਏਅਰਪੋਰਟ ਰੋਡ ਤੋਂ ਸ਼ੁਰੂ ਹੋ ਕੇ ਇੱਕ ਕੁਰਾਲੀ ਨੂੰ ਰੋਡ ਕੱਢਤੀ ਇਹਨਾਂ ਨੇ। ਸਾਡੇ ਮੇਰਾ ਡਰਾਈਵਰ ਹੈ ਉਸ ਪਿੰਡ ਦਾ ਸੀਗਾ, ਚੱਡਿਆਲਾ ਸੂਦਾਂ ਦਾ, ਗੁਰਪ੍ਰੀਤ, ਅਤੇ ਉਹਨੇ ਮੈਨੂੰ ਕਿਹਾ ਵੀ ਤੁਸੀਂ ਆਪਣਾ ਉੱਧਰ ਆਪਾਂ ਹਰਿਆਣੇ 'ਚ ਆਪਾਂ ਟੱਕਰਾਂ ਮਾਰ ਰਹੇ ਹਾਂ, ਇੱਥੇ ਤੁਸੀਂ ਦੇਖੋ ਮਿਹਨਤ ਕਰਕੇ ਥੋੜ੍ਹਾ ਜਿਹਾ।
ਹੂੰ।
ਅਸੀਂ ਦੇਖਿਆ ਉੱਥੇ ਪੈਂਤੀ ਚਾਲੀ ਲੱਖ ਪੈਂਤੀ ਚਾਲੀ ਲੱਖ ਰੁਪਏ ਕਿੱਲਾ ਜ਼ਮੀਨ ਸੀ ਉਸ ਵੇਲੇ।
ਹੂੰ।
ਇਹ ਦੋ ਹਜ਼ਾਰ ਬਾਈ ਬੂਈ ਦੇ ਨੇੜੇ ਤੇੜੀ ਗੱਲ ਹੋਣੀ ਹੈ। ਪੈਂਤੀ ਚਾਲੀ ਹਜ਼ਾਰ ਰੁਪਏ ਲੱਖ ਰੁਪਏ ਕਿੱਲੇ ਦਾ ਰੇਟ ਸੀ। ਅੱਜ ਉਹ ਸੜਕ ਬਣ ਚੁੱਕੀ ਹੈ, ਅੱਜ ਉੱਥੇ ਤਿੰਨ ਸਾਢੇ ਤਿੰਨ ਕਰੋੜ ਰੁਪਏ ਕਿੱਲੇ ਦਾ ਰੇਟ ਹੈ। ਕਿਉਂ ਨਹੀਂ ਵੱਧਦਾ? ਮਤਲਬ ਜੇ ਜੇ ਮਤਲਬ ਆਪਾਂ ਕਹੀਏ ਵੀ ਪ੍ਰੋਪਰਟੀ ਸੜਕਾਂ 'ਤੇ ਉੱਪਰ ਖਰੀਦਣੀ ਚਾਹੀਦੀ ਹੈ, ਇਹ ਤਾਂ ਬੜੀ ਕਲੀਅਰ ਗੱਲ ਹੈ ਕਿ ਜਿੱਥੇ ਸੜ ਸੜਕਾਂ ਬਣਨਗੀਆਂ, ਡਿਵੈਲਪ ਹੋਣਗੇ, ਜਿੱਥੇ ਪ੍ਰੋਜੈਕਟ ਆਉਣਗੇ, ਉੱਥੇ ਤਾਂ ਪ੍ਰੋਪਰਟੀ ਦੇ ਰੇਟ ਵਧਣੇ ਵਧਣੇ ਆ।
ਹੂੰ।
ਮੈਂ ਹਮੇਸ਼ਾ ਮੈਂ ਹਮੇਸ਼ਾ ਕਹਿੰਦਾ ਵੀ ਜਿਹੜਾ ਜੇ ਕਿਸੇ ਨੇ ਕੁੱਤਾ ਪਾਲਣਾ, ਕੁੱਤਾ ਪਾਲਣ ਦਾ ਸ਼ੌਕ ਹੈ ਤਾਂ ਕੁੱਤਾ ਛੋ ਛੋਟਾ ਕੁੱਤਾ ਲੈ ਕੇ ਪਾਲੋ, ਉਹਨੂੰ ਵੱਡਾ ਕਰੀਏ, ਉਹਨੂੰ ਖੁਰਾਕ ਦਿਓ, ਖੁਰਾਕ ਦੇ ਕੇ।
ਹੂੰ।
ਇਸੇ ਤਰੀਕੇ ਨਾਲ ਮੈਂ ਕਹਿੰਦਾ ਵੀ ਜੇ ਪ੍ਰੋਪਰਟੀ ਦਾ ਤੁਸੀਂ ਕੰਮ ਕਰਨਾ, ਪ੍ਰੋਪਰਟੀ ਦੇ ਵਿੱਚ ਤੁਸੀਂ ਛੋਟੇ ਰੇਟ ਦੀ ਪ੍ਰੋਪਰਟੀ ਲੱਭੋ, ਛੋਟੇ ਰੇਟ ਦੀ ਪ੍ਰੋਪਰਟੀ ਲੱਭੋ।
ਓਕੇ।
ਲੇਕਿਨ ਜਿਵੇਂ ਛੋਟੇ ਕੁੱਤੇ ਨੂੰ ਪਾਲਣ ਵਾਸਤੇ ਅਸੀਂ ਦੁੱਧ ਪਿਲਾਉਂਦੇ ਹਾਂ, ਮੀਟ ਖਿਲਾਉਂਦੇ ਹਾਂ, ਹੋਰ ਕਰਾਉਂਦੇ ਹਾਂ, ਇਸੇ ਤਰੀਕੇ ਨਾਲ ਜਿਹੜੀ ਛੋਟੇ ਰੇਟ ਦੀ ਪ੍ਰੋਪਰਟੀ ਹੈ ਉਹਨੂੰ ਵਧਾਉਣ ਵਾਸਤੇ ਸਾਨੂੰ ਕਿਹੜੀਆਂ ਚੀਜ਼ਾਂ ਦੀ ਲੋੜ ਹੈ? ਸੜਕਾਂ ਦੀ ਲੋੜ ਹੈ, ਪ੍ਰੋਜੈਕਟਾਂ ਦੀ ਲੋੜ ਹੈ, ਕਿਸੇ ਹੋਰ ਡਿਵੈਲਪਮੈਂਟਾਂ ਦੀ ਲੋੜ ਹੈ। ਜਿੱਥੇ ਜਿੱਥੇ ਡਿਵੈਲਪਮੈਂਟਾਂ ਹੋਈਆਂ, ਰੇਟ ਆਪਣੇ ਆਪ ਆਟੋਮੈਟਿਕ ਵੱਧਦੇ ਚਲੇ ਗਏ।
ਹੂੰ।
ਪ੍ਰੋਪਰਟੀ ਲੱਭਣੀ ਹੈ, ਘੱਟ ਰੇਟ ਦੀ ਲੱਭਣੀ ਹੈ, ਲੇਕਿਨ ਵਧਣ ਦੇ ਚਾਂਸ ਕੀ ਹੈ ਉਹ ਵੀ ਨਾਲ ਦੇਖਣਾ। ਆਪਾਂ ਐਵੇਂ ਕਿਸੇ ਜੰਗਲ 'ਚ ਲੈ ਲਈਏ ਪ੍ਰੋਪਰਟੀ, ਕੋਈ ਜੀ ਬੜੀ ਸਸਤੀ ਮਿਲਦੀ ਹੈ, ਸੌ ਰੁਪਏ ਗਜ ਮਿਲ ਗਈ ਜੀ, ਅਤੇ ਉਹ ਜੰਗਲੇ ਪਿਆ ਬਾਰਾਂ ਸਾਲ, ਪੰਦਰਾਂ ਸਾਲ, ਵੀਹ ਸਾਲ ਤੋਂ, ਅਤੇ ਉਹਨੇ ਵਧਣਾ ਕਿੱਥੇ ਹੈ? ਉੱਥੇ ਕੀ ਡਿਵੈਲਪਮੈਂਟ ਕੀ ਹੋਈ? ਕੁਛ ਵੀ ਨਹੀਂ।
ਤੁਸੀਂ ਕਿਵੇਂ ਚਾਂਸਸ ਲੱਭਦੇ ਹੁੰਦੇ ਸੀ ਜਦੋਂ ਕੋਈ ਪ੍ਰੋਪਰਟੀ ਕੋਈ ਦੇਖਦੇ ਹੁੰਦੇ ਸੀਗੇ? ਕੀ ਚਾਂਸਸ ਦੇਖਦੇ ਉਹਨਾਂ ਵਿੱਚ?
ਅਸੀਂ ਅਸੀਂ ਤਾਂ ਸਾਰੀਆਂ ਚੀਜ਼ਾਂ ਦੇਖਦੇ ਹਾਂ ਇਹਨਾਂ ਨੂੰ ਵੀ ਪਹਿਲਾਂ ਤਾਂ ਪ੍ਰੋਪਰਟੀ ਦਾ ਰੇਟ ਕਿੰਨਾ ਰੇਟ ਹੈਗਾ, ਉੱਥੇ ਆਉਣ ਵਾਲੇ ਕਿਹੜੇ ਕਿਹੜੇ ਪ੍ਰੋਜੈਕਟ ਹੈਗੇ ਆ, ਕੀ ਕੀ ਡਿਵੈਲਪਮੈਂਟ ਹੋ ਸਕਦੀ ਆਉਣ ਵਾਲੇ ਫਿਊਚਰ ਦੇ ਵਿੱਚ, ਕਿੱਦਾਂ ਹੋ ਸਕਦਾ, ਇੱਥੇ ਕਲੋਨੀਆਂ ਆ ਰਹੀਆਂ ਕਿ ਨਹੀਂ ਆ ਰਹੀਆਂ, ਕੋਈ ਹੋਰ ਸਰਕਾਰ ਦੀਆਂ ਸਕੀਮਾਂ ਆ ਰਹੀਆਂ ਕਿ ਨਹੀਂ ਆ ਰਹੀਆਂ, ਸੜਕਾਂ ਕੋਈ ਆ ਰਹੀਆਂ ਕਿ ਨਹੀਂ।
ਹੂੰ ਹੂੰ
ਅਸੀਂ ਚੀਜ਼ਾਂ ਇਹ ਚੀਜ਼ਾਂ ਦੇਖਦੇ ਹਾਂ। ਜੇ ਇਹ ਚੀਜ਼ਾਂ ਦੇਖਦੇ ਹਾਂ ਤਾਂ ਡੈਫੀਨੇਟਲੀ ਸਾਡਾ ਉਹ ਹੋ ਜਾਂਦਾ, ਉਹਦੇ 'ਚ ਰੇਟ ਵਧੀਆ ਆ ਜਾਂਦਾ। ਰੇਟ ਮਤਲਬ ਜਿੱਥੇ ਵੀ ਸੜਕਾਂ ਵਧੀਆ, ਸੜਕਾਂ ਬਣੀਆਂ, ਉੱਥੇ ਤੱਕ ਜ ਜਦੋਂ ਵੀ ਕਿਸੇ ਨੇ ਕੀਤਾ ਕੰਮ, ਉਹ ਬੰਦੇ ਪੈਸੇ ਕਮਾਏ। ਅਸੀਂ ਰਾਜਸਥਾਨ ਦੇ ਵਿੱਚ ਪ੍ਰੋਪਰਟੀ ਲਈ ਦੋ ਹਜ਼ਾਰ ਸੱਤ ਦੇ ਵਿੱਚ, ਉੱਥੇ ਉਸ ਵੇਲੇ ਸੜਕ ਬਣ ਰਹੀ ਸੀਗੀ, ਵੱਡੀ ਸੜਕ ਐਨ ਐਚ ਛਿਹੱਤਰ ਹੈ, ਉਹ ਬਣ ਰਹੀ ਸੀ, ਐਨ ਐਚ ਸਤਾਈ ਹੈ ਹੁਣ ਅੱਜ ਕੱਲ੍ਹ, ਅਤੇ ਉਹ ਸੜਕ ਬਣਨੀ ਸੀ, ਮਤਲਬ ਕਿਤੇ ਬ ਬਣ ਗਈ ਸੀ, ਕਿਤੇ ਨਹੀਂ, ਪੁਲ ਪਾਲ ਬਣ ਰਹੇ ਸੀ ਕੋਈ ਹੋਰ।
ਹੂੰ ਹੂੰ ਹੂੰ
ਉੱਥੇ ਰੇਟ ਸੀਗਾ ਚਾਰ ਪੰਜ ਲੱਖ ਰੁਪਏ ਵਿੱਘੇ ਦਾ ਰੇਟ। ਅਸੀਂ ਇਹ ਅਸੈਸਮੈਂਟ ਕੀਤੀ ਵੀ ਜਦੋਂ ਇਹ 'ਤੇ ਸੜਕ ਬਣ ਗਈ, ਉਹਦਾ ਬੜਾ ਵਧੀਆ ਰੇਟ ਹੋ ਜਾਊਗਾ।
ਹੂੰ
ਅਤੇ ਉਹ ਦੋ ਹਜ਼ਾਰ ਸੱਤ ਤੋਂ ਲੈ ਕੇ ਹੁਣ ਅਠਾਰਾਂ ਸਾਲ ਹੋ ਗਏ। ਜਿਹੜੀ ਇੱਥੇ ਦੋ ਲੱਖ ਰੁਪਏ ਵਿੱਘਾ ਜ਼ਮੀਨ ਮਿਲਦੀ ਸੀ, ਅੱਜ ਉਹ ਦੋ ਕਰੋੜ ਰੁਪਏ, ਡੇਢ ਕਰੋੜ ਰੁਪਏ ਵਿੱਘਾ ਦਾ ਰੇਟ ਹੋ ਗਿਆ, ਕਰੋੜ ਰੁਪਏ ਵਿੱਘੇ ਦਾ ਰੇਟ ਹੋ ਗਿਆ, ਕਿਉਂਕਿ ਸੜਕ ਚਾਲੂ ਹੋ ਗਈਆਂ, ਟ੍ਰੈਫਿਕ ਆਉਣਾ ਜਾਣਾ ਸ਼ੁਰੂ ਹੋ ਗਿਆ। ਗੱਲ ਤਾਂ ਇਹ ਹੈ ਵੀ ਜਿੱਥੇ ਫੁੱਟਫਾਲ ਹੋਏਗੀ, ਜਿੱਥੇ ਲੋਕ ਆਉਣਗੇ, ਉੱਥੇ ਹੀ ਰੇਟ ਵਧਣਾ।
ਲੇਕਿਨ ਉੱਥੇ ਟਾਈਮ ਕੰਜ਼ਿਊਮਿੰਗ ਵਾਲੀ ਚੀਜ਼ ਆ ਗਈ ਨਾ, ਜਿਵੇਂ ਹੁਣ ਅੱਜ ਕੱਲ੍ਹ ਦੇ ਯੂਥ ਨੇ, ਜੇ ਉਹ ਇਹ ਕੰਮ ਸ਼ੁਰੂ ਵੀ ਕਰਦੇ ਆ, ਕਿਸੇ ਜਗ੍ਹਾ 'ਤੇ ਇਨਵੈਸਟ ਵੀ ਕਰਦੇ, ਤਾਂ ਉਹਨਾਂ ਨੂੰ ਹੋਊਗਾ ਵੀ ਸਾਨੂੰ ਤਾਂ ਥੋੜ੍ਹੇ ਟਾਈਮ ਪੀਰੀਅਡ ਦੇ ਵਿੱਚ ਜ਼ਿਆਦਾ ਪ੍ਰੋਫਿਟ ਹੋ ਜਾਵੇ।
ਨਹੀਂ, ਜੇ ਹੁਣ ਮੈਂ ਕਹਿੰਦਾ ਵੀ ਪੰਜ ਲੱਖ ਰੁਪਏ ਵਾਲੀ ਚੀਜ਼ ਦੋ ਸੌ ਦੋ ਕਰੋੜ ਦੀ ਹੋਈ ਹੈ ਤਾਂ ਪੰਜ ਚਾਲੀ ਗੁਣਾ ਹੋ ਗਈ ਨਾ, ਚਾਲੀ ਗੁਣਾ ਹੋ ਗਈ ਨਾ, ਚਾਲੀ ਗੁਣਾ ਹੋ ਗਈ ਅਠਾਰਾਂ ਸਾਲ 'ਚ, ਅਤੇ ਦੋ ਗੁਣਾ ਤਾਂ ਦੋ ਗੁਣਾ ਤਾਂ ਨਾਲ ਹੀ ਹੋ ਗਈ, ਛੇ ਮਹੀਨੇ 'ਚ, ਅੱਠ ਮਹੀਨੇ 'ਚ ਹੋ ਗਈ ਸੀ ਉਹ, ਚਾਰ ਮਹੀਨੇ 'ਚ, ਛੇ ਮਹੀਨੇ, ਅੱਠ ਮਹੀਨੇ, ਸਾਲ, ਦੋ ਸਾਲ 'ਚ ਕਿਤੇ ਤੋਂ ਕਿਤੇ ਪਹੁੰਚ ਗਈ।
ਹੂੰ ਹੂੰ।
ਚਾਰ ਗੁਣਾ, ਪੰਜ ਗੁਣਾ ਤਾਂ ਜਦੇ ਹੋ ਗਈ ਸੀ ਉਹ। ਅਤੇ ਫਿਰ ਕੀ ਦਿੱਕਤ ਆ ਉਹਦੇ ਯਾਰ? ਘਬਰਾਉਣਾ ਕਿਉਂ ਹੈ, ਮੈਨੂੰ ਸਮਝ ਨਹੀਂ ਆਉਂਦੀ ਵੀ ਆਪਾਂ ਰਾਤੋਂ ਰਾਤ ਕਿਸੇ 'ਚ ਮਤਲਬ ਕੱਦੂ ਦੇ ਵਿੱਚ ਟੀਕਾ ਲਾ ਕੇ ਉਹਨੂੰ ਡਬਲ ਕਿਉਂ ਕਰਨਾ ਚਾਹੁੰਦੇ ਹਾਂ।